ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ Calls ਲਾਈ ਜਾਂਦਾ ਕਿ ਬਸ ਤੇਰੇ ਕੋਲ ਦੋ ਦਿਨ ਦਾ ਟਾਈਮ ਆ।
ਤੁਸੀਂ ਆ ਨੈਟ ਤੇ ਗੰਦ ਪਾਉਣੋਂ ਹਟਣਾ ਕਿ ਨਹੀਂ ਹਟਣਾ?
ਗੰਦ ਕਿਹੜਾ ਪਾਇਆ ਸੀ? ਕਹਿਣ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤ ਕੀ ਆ। ਮੇਰਾ ਪੰਜ ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ ਪੰਜ ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ, ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ
ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਣੀ ਚਾਹੀਦੀ। ਗੁਰੂ ਮਹਾਰਾਜ ਤੋਂ ਮਾਫੀ ਮੰਗੋ।
ਚਲੋ ਠੀਕ ਹੈ, ਗਲਤ ਵੀਡੀਓ ਦੱਸ ਦਿਓ ਕਿਹੋ ਜਿਹੀ ਨਹੀਂ ਪੈਣੀ ਚਾਹੀਦੀ, ਉਹ ਮੈਂ ਨਹੀਂ ਪਾਉਂਦੀ ਪਰ।
ਬਕਾਇਦਾ ਕੋਈ ਵੀ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। kamalkaur ਭਾਬੀ ਉਰਫ ਕੰਚਨ ਕੁਮਾਰੀ ਦਾ ਕਤਲ ਹੋ ਗਿਆ ਸੀ, ਜਿਸ ਤੋਂ ਬਾਅਦ Amritpal Singh ਮਹਿਰੋਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਸੀ ਤੇ ਚੇਤਾਵਨੀ ਦੇ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਜੋ ਵੀ ਅਸ਼ਲੀਲ ਵੀਡੀਓ ਪਾਵੇਗਾ ਤਾਂ ਉਹਦਾ ਵੀ ਇਹੀ ਹਾਲ ਹੋਵੇਗਾ, ਹਰ ਵਾਰ ਪਾਰਕਿੰਗ ਨਹੀਂ ਮਿਲਦੀ ਹੁੰਦੀ। ਜਿਹਦੇ ਚੱਲਦਿਆਂ ਜਿਹੜੇ ਇਨਫਲੂਐਂਸਰ ਸੀਗੇ ਜੋ ਪ੍ਰਮੋਸ਼ਨਾਂ ਕਰਦੇ ਸੀ ਵੀਡੀਓ ਦੀਆਂ, ਉਹਨਾਂ ਦੇ ਮਨ ਦੇ ਵਿੱਚ ਡਰ ਪੈ ਗਿਆ ਸੀ ਤੇ ਕਈਆਂ ਵੱਲੋਂ ਮਾਫੀ ਮੰਗੀ ਗਈ ਤੇ ਕਈ ਆਪਣਾ ਰੋ ਰੋ ਬੁਰਾ ਹਾਲ ਕਰ ਰਹੇ ਨੇ ਤੇ ਕਹਿ ਰਹੇ ਨੇ ਅਸੀਂ ਅਜਿਹੀਆਂ ਵੀਡੀਓ ਨਹੀਂ ਪਾਵਾਂਗੇ। ਹੁਣ Preet Jatti ਨਿਕਲ ਕੇ ਸਾਹਮਣੇ ਆਈ ਹੈ, ਜਿਹਦਾ ਇੱਕ ਪੇਜ ਬਣਿਆ ਹੋਇਆ ਤੇ ਪ੍ਰਮੋਸ਼ਨਾਂ ਕਰਦੇ ਉਹਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਗਲਤੀ ਮੰਨ ਲਈ ਸੀ ਤੇ ਮੈਂ ਤਾਂ ਉਸ ਤੋਂ ਬਾਅਦ ਕਦੇ ਵੀਡੀਓ ਨਹੀਂ ਪਾਈ। ਹੋਰ ਕੀ ਕੁਝ ਕਿਹਾ, ਫੁੱਟ ਫੁੱਟ ਰੋਂਦੀ ਦਿਖਾਈ ਦਿੱਤੀ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੱਲ੍ਹ ਦਾ ਮੈਂ ਉਹ ਮੇ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ ਤਿੰਨ ਚਾਰ ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋਂ ਨੇ Warning ਦਿੱਤੀ, ਉਹ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। ਤਿੰਨ ਚਾਰ ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ Calls ਲਾਈ ਜਾਂਦਾ ਕਿ ਬਸ ਤੇਰੇ ਕੋਲ ਦੋ ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ ਪੰਜ ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ ਪੰਜ ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ, ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਨਹੀਂ ਆ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ ਆ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਸਿ- ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਝ ਗਲਤ ਕਰਦੀ ਆ, ਮੈਂ ਕੁਝ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਝ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੇ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ, ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ।
ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੀ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ? ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਜ਼, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰ- ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ। ਜਿਹੜੀ ਚੀਜ਼ ਤੋਂ ਮਨਾ ਕੀਤਾ, ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ।
ਹੈਲੋ।
ਹਾਂਜੀ।
Preet Jatti ਬੋਲਦੀ ਪਈ ਆ?
ਹਾਂਜੀ।
ਤੁਸੀਂ ਆ ਨੈਟ ਤੇ ਗੰਦ ਪਾਉਣੋਂ ਹਟਣਾ ਕਿ ਨਹੀਂ ਹਟਣਾ?
ਗੰਦ ਕਿਹੜਾ ਪਾਇਆ ਸੀ? ਕਹਿਣ ਤੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤ ਕੀ ਆ?
ਮੈਂ ਤੁਹਾਨੂੰ ਦੱਸਣਾ ਕਿ ਪਾਰਕਿੰਗਾਂ ਕੱਲੀਆਂ ਬਠਿੰਡੇ 'ਚ ਨਹੀਂ, ਪਾਰਕਿੰਗਾਂ ਤਰਨ ਤਾਰਨ ਦੇ ਵਿੱਚ ਵੀ ਬਹੁਤ ਹੈਗੀਆਂ ਜੀ।
ਹਾਂਜੀ, ਹੋਣਗੀਆਂ, ਬਟ ਮੈਨੂੰ ਗਲਤੀ ਦੱਸੋ ਨਾ। ਮੈਨੂੰ ਮੈਂ ਉਹ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ। ਹੁਣ ਮੈਨੂੰ ਕਿਉਂ ਵਾਰ ਵਾਰ ਟੌਰਚਰ ਕਰਦੇ ਪਏ ਹੋ ਯਾਰ?
ਤੁਸੀਂ ਕਿਸ ਤਰ੍ਹਾਂ ਦੀ ਵੀਡੀਓ ਪਾ ਰਹੇ ਜੀ ਨੈਟ ਤੇ? ਹੈਂ?
ਕਿਹੜੀ ਵੀਡੀਓ ਦੱਸੋ?
ਕਦੀ ਕੋਈ ਦੀ ਨਹੀਂ, ਕੋਈ ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਬੇੜਾ ਗਰਕ ਤੁਹਾਡਾ ਹੋਇਆ ਤੁਸੀਂ ਗਰਕਣ ਦੇ ਪੰਜਾਬ ਦਾ ਹੈ।
ਨਾਰਮਲ ਸੌਂਗਸ ਤੇ ਵੀਰੇ, ਅੰਕਲ, ਤੁਸੀਂ ਜੋ ਵੀ ਹੋ, ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ। ਮੈਂ ਕੀ ਗਲਤ ਕਰਦੀ ਪਈ? ਉਹ ਤਾਂ ਸਾਰੇ ਕਰਦੇ ਨਾ। ਕਿਹੜਾ ਮੇਰੀ ਗੱਲ ਸਿਰਫ ਇਹੀ ਅੰਮ੍ਰਿਤਪਾਲ ਮਹਿਰੋਂ ਜੀ ਨਾਲ ਇਹੀ ਗੱਲ ਹੋਈ ਨਾ ਕਿ ਤੁਸੀਂ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਬੰਦ ਕਰ ਦਿਓ, ਉਹ ਮੈਂ ਬੰਦ ਕੀਤੀ। ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਣ ਡਈ ਆ, ਉਹ ਮੈਨੂੰ ਨਹੀਂ ਪਤਾ। ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ, ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ। ਮੇਰੀ ਬਸ ਇਹੀ ਗੱਲ ਹੋਈ ਉਹਨਾਂ ਨਾਲ, ਇਹ ਗੱਲ ਮੈਂ ਮੰਨ ਲਈ ਸੀਗੀ।
ਤੁਸੀਂ ਪੰਜਾਬ ਦਾ ਬੇੜਾ ਤੁਸੀਂ ਗਰਕ ਕਰਤਾ ਵਾ। ਤੁਸੀਂ ਇਹ ਚੰਗੀ ਹੈ ਕਾਹਦੀਆਂ ਟਿਕਟੋਕ ਤੇ ਇੰਸਟਾਗ੍ਰਾਮ ਆਏ ਆ।
ਚਲੋ ਠੀਕ ਆ, ਤੁਸੀਂ ਕੀ ਚਾਹੁੰਦੇ ਕਿ ਮੈਂ ਆਪਣਾ ਪੇਜ ਬੰਦ ਕਰਦਾ?
ਮੈਂ ਤੁਹਾਨੂੰ ਇਹ ਗੱਲ ਕਹਿੰਦੀ ਆ, ਕਹਿਣਾ ਵਾਂ ਕਿ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪੈਣੀ ਚਾਹੀਦੀ। ਗੁਰੂ ਮਹਾਰਾਜ ਤੋਂ ਮਾਫੀ ਮੰਗੋ।
ਚਲੋ ਠੀਕ ਆ, ਗਲਤ ਵੀਡੀਓ ਦੱਸ ਦਿਓ ਕਿਹੋ ਜਿਹੀ ਨਹੀਂ ਪੈਣੀ ਚਾਹੀਦੀ, ਉਹ ਮੈਂ ਨਹੀਂ ਪਾਉਂਦੀ ਪਰ
ਬਕਾਇਦਾ ਕੋਈ ਵੀ ਕੋਈ ਵੀ ਕਿਸੇ ਸੌਂਗ ਤੇ ਤੁਹਾਡੀ ਵੀਡੀਓ ਨਹੀਂ ਪੈਣੀ ਚਾਹੀਦੀ, ਤੁਹਾਨੂੰ ਮੈਂ ਦੱਸਤਾ ਜੀ।
ਬਟ ਇਦਾਂ ਨਹੀਂ ਨਾ ਅੰਕਲ, ਮੇਰੇ ਘਰ ਦਾ ਖਰਚਾ ਮੇਰਾ ਬਹੁਤ ਔਖਾ। ਮੈਂ ਆਪਣੇ ਘਰ ਦੀ ਸੜਕ ਤੇ ਥੋੜੀ ਲੈ ਕੇ ਆਉਣੇ ਆ। ਮੈਂ ਕਿੱਦਾਂ ਕਰ, ਮੈਨੂੰ ਕੋਈ ਸ਼ੌਂਕ ਥੋੜੀ ਵੀਡੀਓ ਪਾਉਣ ਦਾ, ਮੈਨੂੰ ਵੀ ਸਮਝੋ ਨਾ।
ਨਹੀਂ, ਖਰਚਾ ਤੁਹਾਡੇ ਘਰ ਦਾ ਹੈਗਾ, ਤੇਰਾ ਘਰ ਵਾਲਾ ਕੀ ਲੰਗੜਾ ਲੁੰਗੜਾ ਵਾ, ਕੰਮ ਨਹੀਂ ਕਰ ਸਕਦਾ?
ਮੇਰਾ ਘਰ ਵਾਲਾ ਸਭ ਕੁਝ ਕਰਦਾ। ਮੇਰੀ ਮੇਰਾ ਪਿਓ ਨਹੀਂ ਹੈਗਾ, ਮੇਰਾ ਭਰਾ ਨਹੀਂ ਹੈਗਾ, ਮੇਰੀ ਮਾਂ ਵਾ, ਮੇਰੀ ਭੈਣ ਆ, ਉਹਨਾਂ ਨੂੰ ਚੱਕੋ ਆ ਕੇ। ਮੈਂ ਬੰਦ ਕਰ ਦੂੰ, ਮੈਂ ਸਾਰੇ ਅਕਾਊਂਟ ਬੰਦ ਕਰ ਦੂੰਗੀ।
ਨਹੀਂ ਤੇਰਾ ਨਹੀਂ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ? ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ?
ਉਹਨਾਂ ਨੇ ਜਾਣਾ ਬਾਹਰ, ਸਾਲ ਡੇਢ ਸਾਲ ਨੂੰ ਜਾਣਾ ਵਾ, ਮੈਂ ਉਦੋਂ ਚੱਕ ਲਊ। ਮੈਂ ਸਾਲ ਡੇਢ ਸਾਲ ਨੂੰ ਆਪਣਾ ਸਭ ਕੁਝ ਬੰਦ ਕਰ ਦੂੰਗੀ।
ਸਾਲ ਡੇਢ ਸਾਲ ਨੂੰ ਜਾਣਾ, ਤੇਰਾ ਘਰ ਵਾਲਾ ਹਥਿਆਰਾਂ ਦਾ ਕੰਮ ਕਰਦਾ। ਅਸੀਂ ਅਸੀਂ ਅੱਜ ਤੱਕ ਕਦੀ ਉਹਦਾ ਉਹਦਾ ਕੁਛ ਕਿਹਾ ਨਹੀਂ ਆ। ਇਹਦੇ ਫੋਨ 'ਚ ਕਿੰਨੀਆਂ ਫੋਟੋਆਂ ਹਥਿਆਰਾਂ ਦੇ ਨਾਲ?
ਹਥਿਆਰਾਂ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ
ਨ- ਤੇਰੇ ਘਰ ਵਾਲੇ ਨੇ ਗੱਲ ਖੁਦ ਬਹਿ ਕੀਤੀ ਗਈ ਆ।
ਕੀ?
ਠੀਕ ਆ, ਅਸੀਂ ਕੋਈ ਤੁਹਾਡੇ ਘਰ ਬੰਦਾ ਭੇਜਿਆ ਸੀ, ਉਹਨੇ ਇਹਨੂੰ ਖੁਦ ਇਹਨੇ ਸਭ ਕੁਝ ਵਿਖਾਇਆ ਵਾ ਕਿ ਆਹ ਵੇਖੋ, ਮੈਂ ਹਥਿਆਰ ਆਹ ਬੰਦੇ ਕੋਲ ਮੈਂ ਹਥਿਆਰ ਲੈਣਾ ਵਾ, ਆਹ ਬੰਦੇ ਨੂੰ ਮੈਂ ਦਿੰਨਾ ਵਾ।
ਮੇਰੇ ਘਰ ਵਾਲਾ ਇਹੋ ਜਿਹਾ ਕੰਮ ਕੋਈ ਕਰਦਾ ਨਹੀਂ ਵੀਰੇ। ਕਿਹੜੀ ਫੋਟੋ ਦਿਖਾਓ ਮੈਨੂੰ ਹਥਿਆਰਾਂ ਨਾਲ? ਬਟ ਪਲੀਜ਼ ਤੁਸੀਂ ਜਿਹੜੀ ਗੱਲ ਹੈਗੀ ਉਹ ਬੋਲੋ ਨਾ।
ਆਪਣੇ ਘਰ ਵਾਲੇ ਨੂੰ ਇਹ ਗੱਲ ਆਪਣੇ ਘਰ ਵਾਲੇ ਨੂੰ ਪੁੱਛੋ।
ਪੁੱਛਦੀ ਪਈ ਆ, ਮੈਨੂੰ ਸਭ ਪਤਾ, ਉਹਦਾ ਫੋਨ ਮੇਰੇ ਕੋਲ ਹੀ ਹੁੰਦਾ, ਉਹਦੇ ਫੋਨ 'ਚ।
ਜਿਹੜਾ ਜਿਹੜਾ ਇਹਨੇ ਜਿਹੜਾ ਇਹਨੇ ਅਸੀਂ ਵੀਡੀਓ ਵਿੱਚ ਰੱਖਿਆ, ਉਹ ਸਭ ਕੁਝ ਵੇਖੋ।
ਦੇਖਿਆ ਮੈਂ। ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋਊਗੀ, ਮੈਨੂੰ ਸੈਂਡ ਕਰੋ ਨਾ। ਕਿਹੜੀ ਫੋਟੋ ਹਥਿਆਰਾਂ ਨਾਲ? ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ। ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ
ਪੰਜਾਬ ਦਾ ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ।
ਚਲੋ ਠੀਕ ਆ, ਜੇ ਤੁਹਾਨੂੰ ਸਿੰਪਲ Song ਤੋਂ ਵੀ ਹੈਗੀ ਆ ਨਾ, ਮੈਂ ਉਹ ਵੀ ਨਹੀਂ ਕਰਦੀ। ਚਲੋ ਠੀਕ ਆ।
ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ
ਸੋ ਜਿੱਦਾਂ ਕਿ Preet Jatti ਨੂੰ ਵੀ ਧਮਕੀ ਮਿਲੀ ਹੈ, ਇੱਕ ਕਾਲ ਦੇ ਉੱਤੇ ਉਹ ਗੱਲਬਾਤ ਕਰਦੀ ਹੋਈ ਦਿਖਾਈ ਦੇ ਰਹੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਅਸ਼ਲੀਲ ਵੀਡੀਓ ਦਾ ਦੌਰ ਜਿੱਦਾਂ ਵੱਧ ਰਿਹਾ ਹੈ ਤੇ Amritpal Singh ਮਹਿਰੋਂ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ। ਹਾਲੇ ਪ੍ਰਸ਼ਾਸਨ ਇਸ ਮਾਮਲੇ ਨੂੰ ਲੈ ਕੇ ਕੀ ਕਰੇਗਾ ਜਾਂ Amritpal Singh ਮਹਿਰੋਂ ਆਪਣਾ ਕੀ ਬਿਆਨ ਦੇਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।